ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਜਾ ਰਹੇ ਹਾਂ dhruv rathee ਬਾਰੇ, ਜੋ ਕਿ ਬੜਾ ਇੱਕ ਬਹੁਤ ਵੱਡੇ ਪੱਧਰ ਦਾ ਯੂਟਿਊਬਰ ਹੈ dhruv rathee, ਜਿਹਦੀਆਂ ਬਹੁਤ ਵੀਡੀਓ YouTube ਤੇ ਸੁਣਨ ਨੂੰ, ਦੇਖਣ ਨੂੰ ਮਿਲਦੀਆਂ, ਬਹੁਤ ਵਧੀਆ ਵੀ ਹੁੰਦੀਆਂ ਨਾ, ਨੌਲੇਜੇਬਲ ਵੀ ਹੁੰਦੀਆਂ। ਪਰ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਕਿਸੇ ਵੀ ਚੀਜ਼ ਬਾਰੇ ਸਾਨੂੰ ਅਧੂਰੀ ਜਾਣਕਾਰੀ ਹੋਵੇ ਜਾਂ ਕਹਿ ਲਓ ਕਿ ਜਾਣਕਾਰੀ ਦੇ ਸੋਰਸ ਉਹਨੇ ਇਕੱਠੇ ਵੀ ਕੀਤੇ, ਬਹੁਤ ਕੋਸ਼ਿਸ਼ ਵੀ ਕੀਤੀ, ਪਰ ਕੁਛ ਸਿਧਾਂਤਕ ਗੱਲਬਾਤ ਹੁੰਦੀ ਹੈ, ਕੁਛ ਸਿਧਾਂਤ ਹੁੰਦੇ ਨੇ, ਹਰ ਇੱਕ ਨਿਯਮ ਹੁੰਦੇ ਨੇ ਹਰ ਇੱਕ ਪੱਖ ਦੇ। ਸਿੱਖ ਸਿਧਾਂਤਾਂ ਤੋਂ ਉਲਟ ਜਿਹੜੀ ਕਈ ਪੱਖ ਜਿਹੜੇ ਉਲਟ dhruv rathee ਦੀ ਇਸ ਵੀਡੀਓ ਦੇ ਵਿੱਚ ਬਣੇ ਨੇ, ਜੋ ਕੱਲ੍ਹ ਪਰਸੋਂ ਦੀ dhruv rathee ਦੇ YouTube channel ਤੇ ਇੱਕ ਵੀਡੀਓ ਪਈ ਹੈ, ਜਿਹਦੇ ਵਿੱਚ ਉਹਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ AI ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, baba banda singh bahadur ਤੇ ਇਹ ਸਾਰੇ ਇਤਿਹਾਸ ਨੂੰ, ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਇੱਕ ਫਿਲਮਾਉਣ ਦੀ, ਫਿਲਮੀ ਰੂਪ ਵੀਡੀਓ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ dhruv rathee ਕੋਲੋਂ ਸਿਧਾਂਤਕ ਤੌਰ ਤੇ ਬਹੁਤ ਵੱਡੀਆਂ ਜਿਹੜੀਆਂ ਗਲਤੀਆਂ ਹੋਈਆਂ ਨੇ। ਪਹਿਲੀ ਗੱਲ ਤਾਂ ਸਾਡੇ ਸਿਧਾਂਤਾਂ ਦੇ ਵਿੱਚ ਮੂਰਤੀ ਪੂਜਾ ਦਾ ਪ੍ਰੋਪਰ ਖੰਡਨ ਹੈ। ਪਹਿਲੀ ਇਹ ਗੱਲ ਹੋਈ ਹੈ ਕਿ ਜਿਨ੍ਹਾਂ ਨੇ ਮੂਰਤੀ ਪੂਜਾ ਸ਼ੁਰੂ ਕੀਤੀ, ਜਿੱਥੋਂ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਬਣੀਆਂ, ਫੋਟੋਆਂ ਬਣਨ ਤੋਂ ਬਾਅਦ ਉਹ ਫੋਟੋਆਂ ਦੀ ਪੂਜਾ ਹੋਣ ਲੱਗ ਪਈ। ਪੂਜਾ ਤੋਂ ਚੱਲਦਿਆਂ ਚੱਲਦਿਆਂ ਅੱਗੇ ਮੂਰਤੀ ਪੂਜਾ ਤੱਕ ਜਿਹੜੀ ਗੱਲ ਪਹੁੰਚ ਗਈ ਹੈ, ਜੋ ਕਿ ਸਾਡੇ ਸਿਧਾਂਤਾਂ ਤੋਂ ਬਿਲਕੁਲ ਉਲਟ ਹੈ। ਜੇ ਗੁਰੂ ਸਾਹਿਬਾਨਾਂ ਨੇ ਆਪਣੀਆਂ ਫੋਟੋਆਂ ਬਣਵਾਉਣੀਆਂ ਹੁੰਦੀਆਂ ਤੇ ਉਸ ਸਮੇਂ ਦੇ ਬਹੁਤ ਚਿੱਤਰਕਾਰ, ਉਸ ਸਮੇਂ ਦੇ ਬਹੁਤ ਸੋਰਸਾਂ ਦੇ ਉੱਪਰ ਕੰਮ ਕੀਤਾ ਜਾ ਸਕਦਾ ਸੀ, ਪਰ ਗੁਰੂ ਸਾਹਿਬਾਨਾਂ ਨੇ ਸਾਨੂੰ ਮੂਰਤੀ ਪੂਜਾ ਜਾਂ ਫੋਟੋ ਪੂਜਾ ਵਾਲੇ ਪਾਸੇ ਨਹੀਂ ਲਾਇਆ, ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ, ਬਾਣੀ ਦੇ ਲੜ ਲਾਇਆ, ਗੁਰਬਾਣੀ ਦੀ ਵਿਚਾਰ ਦੇ ਲੜ ਲਾਇਆ। ਇਹ ਤਾਂ ਸਾਡਾ ਸਿਧਾਂਤਕ ਜਿਹੜਾ ਪੱਖ ਹੈ। ਚਲੋ ਸਮੇਂ-ਸਮੇਂ ਤੇ ਹਾਲਾਤ ਬਦਲਦੇ ਆ, ਸਮਾਂ ਬਦਲਦਾ, ਜ਼ਮਾਨਾ ਬਦਲਦਾ, ਟੈਕਨੋਲੋਜੀ ਆਉਂਦੀ ਹੈ। ਉਹ ਟੈਕਨੋਲੋਜੀ ਦੇ ਨਾਲ ਨਾਲ ਅੱਜ ਜਿਹੜੀ AI ਦੀ ਟੈਕਨੋਲੋਜੀ ਹੈ, AI ਦੀ ਟੈਕਨੋਲੋਜੀ ਦੇ ਨਾਲ dhruv rathee ਨੇ ਆਪਣੀ ਇਹ ਵੀਡੀਓ ਨੂੰ ਬਣਾਇਆ। ਚਾਹੇ ਉਹਨੇ ਖੋਜ ਕੀਤੀ ਹੈ, ਮਿਹਨਤ ਕੀਤੀ ਹੈ, ਕੁਛ ਵੀ ਕੀਤਾ ਹੈ, ਪਰ ਉਹਦੇ ਵਿੱਚ ਜਿਹੜੀਆਂ ਉਹਨੇ ਬੜੀਆਂ ਵੱਡੀਆਂ ਵੱਡੀਆਂ ਗਲਤੀਆਂ ਕਰ ਦਿੱਤੀਆਂ, ਬੜੀਆਂ ਵੱਡੀਆਂ ਵੱਡੀਆਂ ਕਮੀਆਂ, ਕਿਉਂਕਿ ਇੱਕ ਵੱਡਾ ਯੂਟਿਊਬਰ ਹੈ, ਉਹਦੇ ਮਾਧਿਅਮ ਰਾਹੀਂ ਜਿਹੜੀ ਵੀਡੀਓ ਅੱਗੇ ਜਾਣੀ ਹੈ ਉਹਦਾ ਅਸਰ ਵੀ ਬਹੁਤ ਜ਼ਿਆਦਾ ਹੋਣਾ। ਅਸੀਂ ਕੋਈ ਨਫ਼ਰਤ ਨਹੀਂ ਕਰਦੇ dhruv rathee ਦੇ ਨਾਲ, ਜਾਂ ਸਾਡਾ ਕੋਈ ਉਹਦੇ ਨਾਲ ਨਿੱਜੀ ਵੈਰ ਵਿਰੋਧ ਜਾਂ ਕੁਛ ਇੱਦਾਂ ਦੀ ਗੱਲ ਨਹੀਂ ਹੈ, ਪਰ ਹਾਂ ਸਿਧਾਂਤਕ ਤੌਰ ਤੇ dhruv rathee ਨੂੰ ਰਿਪਲਾਈ ਕਰਨਾ ਬਹੁਤ ਜ਼ਰੂਰੀ ਹੈ ਕਿ ਜਿਹੜੀ ਇਹ ਵੀਡੀਓ ਅੱਜ dhruv rathee ਨੇ ਪਾ ਦਿੱਤੀ ਹੈ, ਇਹ ਵੀਡੀਓ ਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨਸਲਾਂ, ਸਾਡੇ ਬੱਚੇ, ਸਾਡੀਆਂ ਨਵੀਆਂ ਜਨਰੇਸ਼ਨਾਂ ਤੇ ਬਹੁਤ ਗਲਤ ਪਏਗਾ। ਕਿਉਂਕਿ ਸਭ ਤੋਂ ਪਹਿਲਾਂ ਤਾਂ ਉਹਨੇ ਇਹ ਪੂਰੀ ਵੀਡੀਓ ਦੇ ਵਿੱਚ ਜੋ AI ਦਾ ਯੂਜ਼ ਕੀਤਾ ਹੈ, ਆਰਟੀਫਿਸ਼ਲ ਇੰਟੈਲੀਜੈਂਸੀ, ਜਿਹਦੇ ਵਿੱਚ ਕਿ ਅੱਜ ਬਹੁਤਾਤ ਦੇ ਵਿੱਚ AI ਦੇ ਸੋਰਸਾਂ ਤੋਂ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਬਣਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਸਿਧਾਂਤ ਗੁਰੂ ਸਾਹਿਬਾਨਾਂ ਨਾਲ ਮੇਲ ਜੋਲ ਖਾਂਦੇ ਬਿਲਕੁਲ ਨਹੀਂ ਹੈ। ਫਿਰ ਦੂਸਰੀ ਗੱਲ, ਜਿਹੜਾ ਇਹ ਜਿੰਨਾ ਫਿਲਮੀਕਰਨ ਵੀਡੀਓ ਦਾ ਰੂਪ ਦਿੱਤਾ dhruv rathee ਨੇ AI ਦੇ ਜ਼ਰੀਏ, ਉਹਦੇ ਵਿੱਚ ਗੁਰੂ ਸਾਹਿਬਾਨਾਂ ਦੇ ਜਿਹੜੇ ਸਰੀਰ ਨੂੰ ਹਰਕਤ ਕਰਦੇ ਦਿਖਾਉਣਾ, ਚੱਲਦੇ ਫਿਰਦੇ ਦਿਖਾਉਣਾ ਜਾਂ ਗੁਰੂ ਸਾਹਿਬਾਨਾਂ ਦਾ ਜਿਹੜਾ ਸਰੂਪ ਦਿਖਾਉਣਾ, ਉਹ ਇੱਕ ਸਾਡੇ ਸਿਧਾਂਤ ਨੂੰ ਬਹੁਤ ਵੱਡਾ ਖੁਰਾ ਲਾ ਰਿਹਾ ਹੈ। ਕਿਉਂਕਿ ਸਾਡੀ ਸ਼੍ਰੋਮਣੀ ਕਮੇਟੀ, ਸਾਡੀਆਂ ਸੰਸਥਾਵਾਂ ਤੇ ਸਾਡੇ ਪੁਰਾਣੇ ਬਜ਼ੁਰਗਾਂ ਵੱਲੋਂ ਵੀ ਇਹ ਮਤੇ ਪਏ ਹੋਏ ਨੇ, ਗੁਰੂ ਸਾਹਿਬਾਨਾਂ ਤੇ ਉਹਨਾਂ ਦੇ ਪਰਿਵਾਰ ਤੇ ਕੋਈ ਫਿਲਮ ਜਾਂ ਵੀਡੀਓ ਨਹੀਂ ਬਣ ਸਕਦੀ, ਕੋਈ ਵਿਅਕਤੀਗਤ ਚਿਹਰਾ ਰੋਲ ਨਹੀਂ ਕਰ ਸਕਦਾ ਜਾਂ ਕੋਈ ਕਾਰਟੂਨ ਐਨੀਮੇਸ਼ਨ ਦੇ ਤੌਰ ਤੇ ਰੋਲ ਨਹੀਂ ਹੋ ਸਕਦਾ। ਪਰ ਇਸ ਪੂਰੀ ਵੀਡੀਓ ਦੇ ਵਿੱਚ ਗੁਰੂ ਸਾਹਿਬਾਨ ਨੂੰ ਚੱਲਦਾ ਫਿਰਦਾ ਦਿਖਾਇਆ ਗਿਆ, ਜਿਹੜਾ ਸਭ ਤੋਂ ਵੱਡੀ ਜਿਹੜੀ ਇਹਨਾਂ ਦੀ ਗਲਤੀ ਹੈ, ਸਭ ਤੋਂ ਵੱਡਾ ਜਿਹੜਾ ਅੱਜ ਇੱਕ ਬੰਦੇ ਨੇ ਗੁਰੂ ਸਾਹਿਬਾਨਾਂ ਨੂੰ ਚੱਲਦਾ ਫਿਰਦਾ ਫਿਲਮ ਦੇ ਰੂਪ 'ਚ, ਵੀਡੀਓ ਦੇ ਰੂਪ 'ਚ ਦਿਖਾਤਾ, ਤੇ ਆਉਣ ਵਾਲੇ ਸਮੇਂ 'ਚ ਬਹੁਤ ਬੰਦੇ ਇਹ ਕੋਸ਼ਿਸ਼ ਕਰਨਗੇ ਜਿਹੜਾ ਕਿ ਗੁਰੂ ਸਾਹਿਬਾਨਾਂ ਨੂੰ ਇੱਕ ਕੋਝਾ ਮਜ਼ਾਕ ਦਾ ਪਾਤਰ ਬਣਾਇਆ ਜਾਏਗਾ। ਪਰ ਸਾਡੇ ਗੁਰੂ ਸਾਹਿਬਾਨਾਂ ਦੀਆਂ ਸ਼ਖਸੀਅਤਾਂ ਨੂੰ ਜਦੋਂ ਇਤਿਹਾਸ 'ਚ ਪੜ੍ਹਦੇ ਹਾਂ, ਜਦੋਂ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਪੜ੍ਹਦੇ ਹਾਂ, ਉਦੋਂ ਉਹਨਾਂ ਦੇ ਸਿਧਾਂਤਕ ਜਿਹੜੇ ਪੱਖ ਨੇ, ਉਹਨਾਂ ਦਾ ਜਿਹੜਾ ਗਿਆਨ ਹੈ, ਉਹਨਾਂ ਦੀ ਸੋਚ ਹੈ, ਇਹਨਾਂ ਫੋਟੋਆਂ, ਇਹਨਾਂ ਵੀਡੀਓ, ਇਹਨਾਂ ਕਾਰਟੂਨ ਐਨੀਮੇਸ਼ਨ ਦੇ ਬਹੁਤ ਕਹਿ ਲਓ ਕਿ ਗਿਆਨ ਬਹੁਤ ਉੱਚਾ ਹੈ। ਜਿਹੜੀਆਂ ਇਹ ਵੀਡੀਓ ਆ, ਐਨੀਮੇਸ਼ਨ ਹੈ ਜਾਂ ਇਹ ਕਾਰਟੂਨ ਹੈ, ਇਹ ਬਹੁਤ ਨੀਵੇਂ ਦਰਜੇ ਦੇ ਨੇ। ਸਭ ਤੋਂ ਪਹਿਲਾ ਜਿਹੜਾ ਵੱਡਾ ਪੱਖ ਇਹ ਆਉਂਦਾ। ਉਸ ਤੋਂ ਬਾਅਦ ਜਿਹੜੀਆਂ dhruv rathee ਦੀ ਇਹ ਪੂਰੀ ਵੀਡੀਓ 'ਚ dhruv rathee ਦੀ ਮਨਸਾ ਕੀ ਹੈ ਇਸ ਵੀਡੀਓ ਨੂੰ ਲੈ ਕੇ, ਉਹ ਜਾਣਦਾ ਹੈ, ਵਾਹਿਗੁਰੂ ਜਾਣਦਾ। ਇਹ ਨਹੀਂ ਅਸੀਂ ਕਹਿੰਦੇ ਕਿ ਉਹਨੇ ਇਹ ਕੰਮ ਕਿਉਂ ਕੀਤਾ, ਕਰਨਾ ਚਾਹੀਦਾ, ਇੱਕ ਵੱਡਾ ਪਲੇਟਫਾਰਮ ਹੈ, ਪਰ ਜਿਹੜਾ ਤਰੀਕਾ ਉਹਦਾ ਗਲਤ ਹੋਇਆ। ਨੌਲੇਜ ਦੇ ਤੌਰ ਤੇ, ਹਿਸਟਰੀ ਦੇ ਤੌਰ ਤੇ ਉਹਨੇ ਕੰਮ ਕੀਤਾ, ਉਹ ਵੱਖਰੀ ਗੱਲ ਹੈ, ਪਰ ਗੁਰੂ ਸਾਹਿਬਾਨ ਨੂੰ ਦਿਖਾਉਣਾ। ਦੂਸਰੇ ਨੰਬਰ ਤੇ ਉਹਨੇ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਭਾਈ ਜੈਤਾ ਜੀ ਦਾ ਜਿਹੜਾ ਮਿਲਾਪ ਆ, ਉਹ ਸਹੀ ਨਹੀਂ ਦਿਖਾਇਆ। ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਰੋਂਦੇ ਦਿਖਾਇਆ, ਇਹ ਸਭ ਤੋਂ ਵੱਡੀ ਗੱਲ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਤਾ ਨੂੰ ਆਪ ਦਿੱਲੀ ਵੱਲ ਨੂੰ ਤੋਰਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਿਆ, ਆਪਣਾ ਪਰਿਵਾਰ ਕਲਗੀਧਰ ਸੱਚੇ ਪਾਤਸ਼ਾਹ ਨੇ ਸਰਸਾ ਦੇ ਕੰਢੇ ਤੇ ਪਰਿਵਾਰ ਵਿਛੜਿਆ, ਚਮਕੌਰ ਦੀ ਗੜ੍ਹੀ ਦੇ ਵਿੱਚ ਆਪ ਆਪਣੇ ਦੋਨੇ ਸਾਹਿਬਜ਼ਾਦੇ ਹੱਥੀਂ ਜੰਗ ਦੇ ਮੈਦਾਨ ਵੱਲ ਤੋਰੇ, ਜਿਹੜਾ ਉਹਦਾ ਸਾਰਾ ਰੂਪ ਉਹ ਬਹੁਤ ਨੀਵੇਂ ਦਰਜੇ ਦਾ, ਛੋਟੇ ਪੱਧਰ ਦਾ ਦਿਖਾਇਆ ਗਿਆ। ਬਹੁਤ ਜ਼ਿਆਦਾ ਇੱਕ ਮਤਲਬ ਕਿ ਜਿਹੜੇ ਐਡੇ ਵੱਡੇ ਇਤਿਹਾਸ ਨੂੰ ਛੋਟਾ ਕੀਤਾ ਗਿਆ। ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹ ਸ਼ਹਾਦਤ ਦੇ ਵਿੱਚ ਵੀ ਉਹਨੇ ਸਾਹਿਬਜ਼ਾਦਿਆਂ ਨੂੰ ਡਰੇ ਹੋਏ ਦਿਖਾਇਆ।
ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹ ਕੇ ਦੇਖੋ ਗੁਰੂ ਪਿਆਰਿਓ, ਉਹ ਨਿੱਕੇ ਨਿੱਕੇ ਲਾਲ ਸੁੱਚਾ ਨੰਦ ਵਰਗਿਆਂ ਨੂੰ, ਵਜੀਦ ਖਾਂ ਵਰਗਿਆਂ ਨੂੰ ਜੁਰਤ ਦੇ ਨਾਲ ਜਵਾਬ ਦਿੰਦੇ ਰਹੇ, ਜੁਰਤ ਦੇ ਨਾਲ ਉਹ ਆਪਣੀ ਗੱਲ ਰੱਖਦੇ ਰਹੇ ਤੇ ਆਖਰੀ ਦਮ ਤੱਕ ਸ਼ਹੀਦੀ ਜਾਮ ਪਾ ਗਏ, ਪੀ ਗਏ, ਪਰ ਈਨ ਨਹੀਂ ਮੰਨੀ। ਉਹਨਾਂ ਸਾਹਿਬਜ਼ਾਦਿਆਂ ਨੂੰ ਡਰੇ ਹੋਏ ਦਿਖਾਇਆ ਗਿਆ, ਜਿਹੜਾ ਇੱਕ ਬਹੁਤ ਬਹੁਤ ਗਲਤ ਗੱਲ ਇਹ ਵੀਡੀਓ ਦੇ ਵਿੱਚ ਹੋਈ ਹੈ। ਕਿਉਂਕਿ ਆਉਣ ਵਾਲੀਆਂ ਨਸਲਾਂ, ਆਉਣ ਵਾਲੇ ਬੱਚੇ ਜਦੋਂ ਸਾਡੇ ਸਾਹਿਬਜ਼ਾਦਿਆਂ ਬਾਰੇ, ਗੁਰੂ ਸਾਹਿਬਾਨਾਂ ਬਾਰੇ ਇਹ ਚੀਜ਼ ਦੇਖਣਗੇ, ਉਹਨਾਂ ਤੇ ਕੀ ਅਸਰ ਪਏਗਾ? ਇੱਕ ਪਾਸੇ ਤਾਂ ਅਸੀਂ ਹਿਸਟਰੀ ਵਿੱਚ ਦੱਸਦੇ ਹਾਂ ਕਿ ਜੋ ਉਹਦੇ ਹੁਕਮ 'ਚ ਹੁੰਦਾ, ਭਾਣੇ 'ਚ ਹੁੰਦਾ। ਗੁਰੂ ਸਾਹਿਬਾਨ ਨੇ ਇੱਕ ਅੱਖ 'ਚੋਂ ਹੰਝੂ ਨਹੀਂ ਆਇਆ, ਪਰ ਪਹਿਲੀ ਵਾਰੀ ਸਿੱਖ ਕੌਮ ਦੇ ਵਿੱਚ ਇਹ ਦੇਖਣ ਨੂੰ ਚੀਜ਼ ਹੋਈ ਹੈ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਰੋਂਦਾ, ਅੱਖਾਂ 'ਚੋਂ ਹੰਝੂ ਡਿੱਗਦੇ ਦਿਖਾ ਦਿੱਤੇ ਗਏ, ਜੋ guru gobind singh ji ਦੇ ਇਤਿਹਾਸ ਵਿੱਚ ਇੱਕ ਵਾਰ ਨਹੀਂ ਹੋਇਆ। ਪਿਤਾ ਕੁਰਬਾਨ ਕਰਤਾ, ਮਾਂ ਲੇਖੇ ਲਾ ਦਿੱਤੀ ਕੌਮ ਤੋਂ, ਚਾਰ ਪੁੱਤ ਕੁਰਬਾਨ ਕਰ ਦਿੱਤੇ, ਜਾਨਾਂ ਤੋਂ ਵੱਧ ਪਿਆਰੇ, ਪਰ ਕਲਗੀਧਰ ਦੀ ਅੱਖ ਵਿੱਚੋਂ ਇੱਕ ਵੀ ਹੰਝੂ ਨਹੀਂ ਸੀ ਡਿੱਗਿਆ, ਇੱਕ ਵੀ ਹੰਝੂ ਨਹੀਂ ਸੀ ਡਿੱਗਿਆ। ਇਹ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ, ਫਿਰ ਜਦੋਂ ਖਾਲਸਾ ਪੰਥ ਦੀ ਸਾਜਨਾ ਦਿਖਾ ਰਿਹਾ, guru gobind singh ji ਨੂੰ ਮੂਵਮੈਂਟ ਦੇ ਵਿੱਚ ਦਿਖਾਇਆ ਜਾ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੂਵਮੈਂਟ ਕਰਦੇ ਦਿਖਾਇਆ ਜਾ ਰਿਹਾ, ਜਿਹੜਾ ਵੀਡੀਓ ਦੇ ਵਿੱਚ ਬਹੁਤ ਗਲਤ ਹੋਇਆ। ਫਿਰ ਜਿੱਥੇ ਵੀਡੀਓ ਦੇ ਵਿੱਚ ਉਹ ਅਕਬਰ ਬਾਦਸ਼ਾਹ ਦੀ ਗੱਲ ਕਰਦਾ ਹੈ, ਅਕਬਰ ਬਾਦਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਚੈੱਕ ਕਰਦਾ ਦਿਖਾਇਆ, ਪੜ੍ਹਦਾ ਦਿਖਾਇਆ ਆਪਣੇ ਪੱਟਾਂ ਤੇ ਰੱਖ ਕੇ। ਹੁਣ ਸਾਨੂੰ ਵੀ ਪਤਾ ਹੈ, ਜਦੋਂ ਹਰਿਮੰਦਰ ਸਾਹਿਬ ਦੇ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ, ਆਦਿ ਗ੍ਰੰਥ ਜੀ ਦਾ ਪ੍ਰਕਾਸ਼ ਕਰਵਾਇਆ ਸੀ, ਕਿੰਨੇ ਮਾਣ ਸਤਿਕਾਰ, ਕਿੰਨੀ ਮਰਿਆਦਾ ਦੇ ਨਾਲ। ਪਰ ਕੀ ਹੋਇਆ, ਜਿਹੜਾ ਉਹਦੇ ਵਿੱਚ ਦਿਖਾਇਆ ਗਿਆ, ਇੱਕ ਕਿਤਾਬ ਦੇ ਰੂਪ ਵਿੱਚ ਦਿਖਾ ਕੇ ਉਹਨੂੰ ਪੱਟਾਂ ਤੇ ਰੱਖ ਕੇ ਖੋਲ੍ਹਿਆ ਜਾ ਰਿਹਾ। ਜਦੋਂ dhruv rathee ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਦੀ ਗੱਲ ਦਿਖਾਈ ਹੈ ਉਹਦੇ ਵਿੱਚ, ਉਦੋਂ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਤਾਬ ਕਿਹਾ ਗਿਆ, ਕਿਤਾਬ। ਹੁਣ ਇਹ ਚੀਜ਼ਾਂ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਤੱਕ, ਨਵੀਂ ਜਨਰੇਸ਼ਨ ਤੱਕ ਜਾਣੀਆਂ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬੈਠ ਜਾਣੀ ਹੈ ਕਿ ਸ਼ਾਇਦ ਵਾਕਈ ਕਿਤਾਬ ਹੈ। ਇਹ ਚੀਜ਼ਾਂ ਜਿਹੜੀਆਂ dhruv rathee ਤੋਂ ਬਹੁਤ ਵੱਡੇ ਪੱਧਰ ਦੀਆਂ ਜਿਹੜੀਆਂ ਗਲਤੀਆਂ ਹੋਈਆਂ ਨੇ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ AI ਦੇ ਨਾਲ ਗੁਰੂ ਸਾਹਿਬਾਨਾਂ ਦੀਆਂ ਪਿਕਚਰਾਂ ਨਹੀਂ ਬਣਨੀਆਂ ਚਾਹੀਦੀਆਂ। ਇੱਕ ਦੋ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਹੋਰ ਵੀ ਨੇ, ਉਹ ਵੀ ਦੱਸ ਜਾਵਾਂ। baba banda singh bahadur ਤੇ ਜਦੋਂ ਫਰੁੱਖਸ਼ੀਅਰ ਬਾਦਸ਼ਾਹ ਜ਼ੁਲਮ ਕਰਦਾ, ਉਦੋਂ ਉਹਦੀਆਂ ਚੀਕਾਂ ਵੱਜਦੀਆਂ ਦਿਖਾਈਆਂ ਗਈਆਂ, ਜੋ ਕਿ ਸਰਾਸਰ ਗਲਤ ਹੈ। ਸਾਡੇ ਇਤਿਹਾਸ ਦੀ ਪੇਸ਼ਕਾਰੀ ਤੇ ਸਾਡੇ ਇਤਿਹਾਸ ਨੂੰ ਬਿਲਕੁਲ ਕੱਟਿਆ ਜਾ ਰਿਹਾ ਹੈ। ਸਿੱਖ ਇਤਿਹਾਸ ਵਿੱਚ ਵੱਡੇ ਵੱਡੇ ਯੋਧੇ ਹੋਏ ਨੇ, ਵੱਡੇ ਵੱਡੇ ਜਰਨੈਲ ਹੋਏ ਨੇ, ਵੱਡੇ ਵੱਡੇ ਬਹਾਦਰ ਸੂਰਮੇ ਹੋਏ ਨੇ, ਬੰਦ-ਬੰਦ ਕੱਟੇ ਗਏ, ਆਰਿਆਂ ਨਾਲ ਚੀਰੇ ਗਏ, ਖੋਪੜ ਲਾਹੇ ਗਏ, ਅੱਜ ਤੱਕ ਕਿਸੇ ਦੀ ਇੱਕ ਵੀ ਚੀਕ ਨਹੀਂ ਵੱਜੀ। ਪਰ ਇਹ ਵੀਡੀਓ ਦੇ ਵਿੱਚ baba banda singh bahadur ਦੀਆਂ ਚੀਕਾਂ ਸੁਣਾਈ ਦੇ ਰਹੀਆਂ ਨੇ।
ਜਿਹੜਾ ਕਿ ਸਰਾਸਰ ਇੱਕ ਧੱਕਾ ਹੋ ਰਿਹਾ ਹੈ। ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਦਾ ਅਸਰ ਬਹੁਤ ਗਲਤ ਹੋਵੇਗਾ। ਫਿਰ baba banda singh bahadur ਦਾ ਜਿੰਨਾ ਸਰੂਪ ਦਿਖਾਇਆ ਗਿਆ, ਉਹ ਸਾਰਾ ਨਾਦਰਸ਼ਾਹੀ ਟੋਪੀ ਵਾਲਾ ਸਰੂਪ, ਰਾਜਿਆਂ ਵਾਲਾ ਸਰੂਪ, ਨਾਦਰਸ਼ਾਹੀ ਸਰੂਪ ਦਿਖਾਇਆ ਗਿਆ, ਜਦ ਕਿ baba banda singh bahadur ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਬਣ ਗਿਆ ਸੀ, ਸਿੰਘ ਸਿੱਖੀ ਸਰੂਪ 'ਚ ਸੀ, ਬਾਣੇ ਵਾਲਾ ਇੱਕ ਬਹਾਦਰ ਜਰਨੈਲ ਸੀ baba banda singh bahadur. ਫਿਰ baba banda singh bahadur ਦੇ ਇਤਿਹਾਸ ਦੇ ਵਿੱਚ ਵੀ ਇਹਨੇ dhruv rathee ਨੇ ਉਹ ਚੀਜ਼ ਕਲੀਅਰ ਦਿਖਾ ਦਿੱਤੀ ਕਿ ਗੁਰੂ ਤੋਂ ਬਾਗੀ ਹੋ ਗਿਆ ਸੀ ਬੰਦਾ ਸਿੰਘ, ਜੋ ਕਿ ਸਰਾਸਰ ਸਾਡੇ ਇਤਿਹਾਸ ਤੇ ਗਲਤ ਚੀਜ਼ ਹੈ। ਕਹਿੰਦਾ ਗੁਰੂ ਤੋਂ ਬਾਗੀ ਹੋ ਗਿਆ ਸੀ, ਆਪ ਗੁਰੂ ਬਣ ਗਿਆ ਸੀ। ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸਾਡੇ ਇਤਿਹਾਸ ਦਾ ਗਲਤ ਗਲਤ ਅਸਰ ਪਾਉਂਦੀਆਂ ਨੇ ਇਤਿਹਾਸ ਤੇ, ਇਹ ਚੀਜ਼ਾਂ ਦਿਖਾਈਆਂ ਗਈਆਂ। ਹੁਣ ਆਪਾਂ ਜਿਹੜਾ ਇਹ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਜੋ ਜੋ ਉਹਨੇ ਜਿਹੜੀਆਂ ਚੀਜ਼ਾਂ ਗਲਤ, ਇਸ ਤੋਂ ਇਲਾਵਾ ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਹੋਰ ਡੀਪਲੀ 2-3 ਵਾਰ 4 ਵਾਰ ਵੀਡੀਓ ਦੇਖਾਂਗੇ ਫਿਰ ਸਾਨੂੰ ਸਮਝ ਆਉਣਗੀਆਂ। ਮੈਂ ਇੱਕ ਵਾਰ ਵੀਡੀਓ ਦੇਖ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਨੂੰ ਧਿਆਨ ਨਾਲ ਸਮਝ 'ਚ ਆਈਆਂ, ਉਹ ਚੀਜ਼ਾਂ ਦਾ ਮੈਂ ਜ਼ਿਕਰ ਤੁਹਾਡੇ ਨਾਲ ਕਰ ਰਿਹਾ। ਹੋਰ ਵੀ ਕਈ ਗਲਤੀਆਂ ਇਹਦੇ ਵਿੱਚੋਂ ਕੱਢੀਆਂ ਜਾ ਸਕਦੀਆਂ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ, ਅੱਜ ਤੱਕ ਗੁਰੂ ਸਾਹਿਬਾਨਾਂ ਦਾ ਕੋਈ ਸਰੂਪ ਨਹੀਂ ਸੀ ਬਣਨਾ ਚਾਹੀਦਾ, ਜਿਹੜਾ ਸਾਡੇ ਧਰਮ ਦੇ ਵਿੱਚ ਵੀ ਪ੍ਰਚਾਰਿਆ ਗਿਆ। ਵਪਾਰੀਕਰਨ ਵੱਡੇ ਪੱਧਰ ਤੇ ਗੁਰੂ ਸਾਹਿਬਾਨ ਦੇ ਸਰੂਪਾਂ ਦਾ ਹੋ ਰਿਹਾ, ਲੋਕਾਂ ਨੇ ਘਰਾਂ ਚ ਲਾਏ, ਪੂਜਾ ਕਰਨੀ ਸ਼ੁਰੂ ਕੀਤੀ, ਧੂਫਾਂ ਜੋਤਾਂ ਲਾਤੀਆਂ, ਜਿਹੜਾ ਕਿ ਬਿਲਕੁਲ ਗਲਤ ਹੋਇਆ। ਫਿਰ ਹੁਣ ਅੱਜ AI ਦੇ ਜ਼ਮਾਨੇ ਦੇ ਨਾਲ ਜਿਹੜੀਆਂ ਇਹ ਫੋਟੋਆਂ, ਵੀਡੀਓ, ਆਰਟੀਫਿਸ਼ਲ ਕਾਰਟੂਨ, ਐਨੀਮੇਸ਼ਨ ਜਿਹੜੇ ਗੁਰੂ ਸਾਹਿਬਾਨਾਂ ਦੇ ਬਣਨ ਲੱਗ ਪਏ ਨੇ, ਗੁਰੂ ਸਾਹਿਬਾਨਾਂ ਦੀ ਸ਼ਖਸੀਅਤ ਨੂੰ ਬਹੁਤ ਨੀਵਾਂ ਜਿਹੜਾ ਇਹਨਾਂ ਚੀਜ਼ਾਂ ਨੇ ਕਰ ਦੇਣਾ। ਇਸ ਕਰਕੇ ਬੇਨਤੀ ਹੈ dhruv rathee ਨੂੰ, ਵੀਰੇ ਇਹ ਤੇਰੀ ਜਿਹੜੀ ਵੀਡੀਓ ਹੈ ਨਾ, ਇਹ ਬਹੁਤ ਗਲਤ ਅਸਰ ਇਹ ਵੀਡੀਓ ਦਾ ਜਾਏਗਾ। ਕਿਰਪਾ ਕਰਕੇ ਵੀਡੀਓ ਨੂੰ ਡਿਲੀਟ ਕਰਕੇ ਤੂੰ ਜੇ ਬਣਾਉਣੀ ਚਾਹੁੰਦਾ, ਅਸੀਂ ਨਹੀਂ ਕਹਿੰਦੇ ਨਾ ਬਣਾ, ਸਾਡੀ ਹਿਸਟਰੀ ਨੂੰ ਪ੍ਰਚਾਰਿਆ ਜਾਣਾ ਚਾਹੀਦਾ, ਹਰ ਇੱਕ ਬੰਦੇ ਨੂੰ ਹੱਕ ਹੈ ਦੁਨੀਆ ਦੇ ਵਿੱਚ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕਿਸੇ ਜਾਤ ਨਾਲ, ਕਿਸੇ ਮਜ਼ਹਬ ਨਾਲ ਸੰਬੰਧਿਤ ਹੋਵੇ, ਕਿਸੇ ਦੇਸ਼ ਦਾ ਬੰਦਾ ਹੋਵੇ, ਹਰ ਇੱਕ ਨੂੰ ਹੱਕ ਹੈ ਗੱਲ ਕਰਨ ਦਾ। ਜਿੱਥੇ ਅਸੀਂ ਗੱਲ ਕਰਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੀ, ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦੀ, ਇਤਿਹਾਸ ਦੀ ਗੱਲ ਕਰਦੇ ਹਾਂ, ਹਰੇਕ ਨੂੰ ਹੱਕ ਹੈ, ਪਰ ਘੱਟੋ ਘੱਟ ਸਿਧਾਂਤਕ ਤੌਰ ਤੇ ਉਹਦੀ ਮਰਿਆਦਾ, ਉਹਦੀ ਰੂਪਰੇਖਾ, ਉਹਨੂੰ ਅਸੀਂ ਕਿਸ ਦਾਇਰੇ ਦੇ ਵਿੱਚ ਲੈ ਕੇ ਆਉਣਾ, ਇਹ ਬੜਾ ਜ਼ਰੂਰੀ ਹੈ। dhruv rathee ਵੀਰ ਨੂੰ ਇਹ ਰਿਪਲਾਈ ਕਹਿ ਲਓ, ਇਹ ਬੇਨਤੀ ਕਹਿ ਲਓ, ਇਹ ਰਿਕੁਐਸਟ ਹੈ ਕਿ ਵੀਡੀਓ ਨੂੰ ਡਿਲੀਟ ਕਰਕੇ ਜੇ ਤੂੰ ਬਣਾਉਣੀ ਹੈ, ਜਿਹੜੀਆਂ ਤੇਰੀਆਂ ਗਲਤੀਆਂ ਨੇ ਉਹ ਗਲਤੀਆਂ ਕੱਢ ਕੇ ਕਿਸੇ ਇੱਕ ਖਾਸ ਚੰਗੇ ਗੁਰਸਿੱਖ ਕਹਿ ਲਓ ਕਿ ਉੱਚ ਵਿਦਵਾਨ ਬੰਦੇ ਨੂੰ ਚੈੱਕ ਕਰਵਾ ਕੇ ਜ਼ਰੂਰ, ਕੋਈ ਕਮੀ ਨਾ ਰਵੇ ਤੂੰ ਪਾ ਲਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ। ਪਰ ਜੇ ਇਦਾਂ ਦੀਆਂ ਵੀਡੀਓ, ਕਿਉਂਕਿ ਇਹ ਚੈਨਲ ਹੈ ਜਿਹੜਾ dhruv rathee ਦਾ, ਇਹ ਬੜੇ ਵੱਡੇ ਪੱਧਰ ਤੇ ਚੱਲਦਾ, ਜਾਂ ਇਹਦੀ ਵੀਡੀਓ ਬਹੁਤ ਛੇਤੀ ਪਬਲਿਸ਼ ਹੁੰਦੀ ਹੈ, ਬਹੁਤ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਪਰ ਇਹਦਾ ਅਸਰ ਬਹੁਤ ਗਲਤ ਜਾਏਗਾ। ਇਸ ਕਰਕੇ ਸਾਡੀ ਬੇਨਤੀ ਹੈ, ਇੱਥੇ ਸਾਡੇ ਕਈ ਮਤਲਬ ਕਿ ਸਿੱਖ ਚਿਹਰਿਆਂ ਦੇ ਵੀ ਅੱਜ ਬਿਆਨ ਆ ਚੁੱਕੇ ਨੇ ਇਸ ਵਿਸ਼ੇ ਨੂੰ ਲੈ ਕੇ, ਜਥੇਦਾਰ ਜੀ ਦਾ ਬਿਆਨ ਵੀ ਆ ਚੁੱਕਾ ਹੈ ਕਿ ਕਿਰਪਾ ਕਰਕੇ ਇਹ ਵੀਡੀਓ ਡਿਲੀਟ ਕੀਤੀ ਜਾਵੇ, ਇਹ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ। ਸਾਡੇ ਇਤਿਹਾਸ, ਸਾਡੇ ਗੁਰੂ ਸਾਹਿਬਾਨ, ਕਲਗੀਧਰ ਜੀ ਦੇ ਸਾਹਿਬਜ਼ਾਦੇ baba banda singh bahadur ਵਰਗੇ ਯੋਧੇ ਜਰਨੈਲਾਂ ਦੇ ਜਿਹੜੇ ਅਸਲੀ ਕਿਰਦਾਰ ਆ ਸਾਡੇ ਇਤਿਹਾਸ ਦੇ ਵਿੱਚ, ਉਹਨਾਂ ਦੇ ਕਿਰਦਾਰਾਂ ਨੂੰ ਬਹੁਤ ਛੋਟੇ ਪੱਧਰ ਦਾ ਇਹਦੇ ਵਿੱਚ ਬਹੁਤ ਛੋਟੇ ਪੱਧਰ ਦਾ ਦਿਖਾਇਆ ਜਾ ਰਿਹਾ ਹੈ, ਇੱਕ ਮਜ਼ਾਕ ਦਾ ਤੇ ਇੱਕ ਕੋਝਾ ਜਿਹਾ ਪਾਤਰ ਬਣਾਇਆ ਜਾ ਰਿਹਾ ਹੈ। ਇਸ ਕਰਕੇ ਇਹ ਬੇਨਤੀ ਹੈ, ਇਦਾਂ ਦੀਆਂ ਜਿਹੜੀਆਂ ਵੀਡੀਓ ਨਹੀਂ ਬਣਨੀਆਂ ਚਾਹੀਦੀਆਂ। ਨਾਲ ਹੀ ਮੈਂ ਇੱਕ ਗੱਲ ਹੋਰ ਕਰਦਾ ਜਾਵਾਂ, ਅੱਜ AI ਦੇ ਉੱਪਰ ਨਾ ਦਰਬਾਰ ਸਾਹਿਬ ਦੀਆਂ, ਹਰਿਮੰਦਰ ਸਾਹਿਬ ਦੀਆਂ ਫੋਟੋਆਂ ਸਰਚ ਕਰਦੇ ਹਾਂ, ਜਾਂ ਅਸੀਂ AI ਦੇ ਉੱਪਰ ਹੋਰ ਇਤਿਹਾਸਕ ਗੁਰੂ ਘਰਾਂ ਦੀਆਂ ਜਾਂ ਗੁਰੂ ਸਾਹਿਬਾਨਾਂ ਦੀਆਂ, ਉਹ ਫੋਟੋਆਂ ਦੇ ਵਿੱਚ ਬਹੁਤ ਜ਼ਿਆਦਾ ਕੁਝ ਮਿਲਾਵਟ ਵਾਲਾ ਹੈ ਕਿ ਇਹਦੀ ਵਰਤੋਂ ਨਾ ਕੀਤੀ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਦਰਬਾਰ ਸਾਹਿਬ ਦਾ ਜੋ ਸਹੀ ਮਾਡਲ ਹੈ ਸਾਡਾ, ਸਹੀ ਜੋ ਦਰਬਾਰ ਸਾਹਿਬ ਦਾ ਜੋ ਸਰੂਪ ਹੈ, ਜੋ ਦਰਬਾਰ ਸਾਹਿਬ ਦੀ ਜਿੰਨੀ ਇਮਾਰਤ, ਜਿੰਨਾ ਆਲਾ ਦੁਆਲਾ, ਉਹ ਜਦੋਂ ਦਰਬਾਰ ਸਾਹਿਬ ਦੀ AI ਦੇ ਵਿੱਚ ਵੀਡੀਓ ਅਸੀਂ ਸਰਚ ਕਰਦੇ ਹਾਂ ਤੇ ਉਹਦੇ ਵਿੱਚ ਹੋਰ ਬਹੁਤ ਵਾਧ ਘਾਟ, ਬਹੁਤ ਚੀਜ਼ਾਂ ਇੱਦਾਂ ਦੀਆਂ ਦਿਖਾਈਆਂ ਜਾਂਦੀਆਂ ਜਿਹੜੀਆਂ ਕਿ ਸਰਾਸਰ ਗਲਤ ਹੈ। ਬਹੁਤ ਚੀਜ਼ਾਂ ਇੱਦਾਂ ਦੀਆਂ, ਕਿਰਪਾ ਕਰਕੇ AI ਦੀ ਵਰਤੋਂ ਕਰੋ, ਕਿਸੇ ਚੰਗੇ ਪੱਖ ਲਈ ਕਰੋ, ਵਧੀਆ ਕਰੋ, ਪਰ ਜਿੱਥੇ AI ਸਹੀ ਚੀਜ਼ ਨਹੀਂ ਦਿਖਾ ਰਹੀ ਨਾ, ਕਿਰਪਾ ਕਰਕੇ ਉਹ ਚੀਜ਼ ਦੀ ਵਰਤੋਂ ਨਾ ਕੀਤੀ ਜਾਵੇ। ਸੋਸ਼ਲ ਮੀਡੀਆ ਤੇ ਅੱਜ ਬਹੁਤ ਕੁਝ ਪਾਇਆ ਜਾ ਰਿਹਾ ਹੈ AI ਤੋਂ ਡਾਊਨਲੋਡ ਕਰ ਕਰਕੇ। ਦਾਇਰੇ ਵਿੱਚ ਰੱਖੀਏ ਆਪਾਂ, ਇਹ ਨਾ ਹੋਵੇ ਕਿ ਦਾਇਰੇ ਤੋਂ ਬਾਹਰ ਹੋ ਜੇ ਗੱਲ, ਜਿਹਦਾ ਆਉਣ ਵਾਲੇ ਸਮੇਂ 'ਚ ਸਾਨੂੰ ਪਹਿਲਾਂ ਬਹੁਤ ਖਮਿਆਜੇ ਅੱਜ ਸਿੱਖਾਂ ਨੂੰ ਭੁਗਤਣੇ ਪੈ ਰਹੇ ਨੇ। ਸਾਡੇ ਇਤਿਹਾਸ 'ਚ ਮਿਲਾਵਟਾਂ ਹੋ ਰਹੀਆਂ ਨੇ, ਹੋਰ ਬੜਿਆਂ ਰੂਪਾਂ ਦੇ ਵਿੱਚੋਂ ਸਿੱਖੀ ਦੇ ਵਿੱਚ ਆ ਕੇ ਕਈ ਬੰਦੇ ਬਹੁਤ ਵੱਡਾ ਸਿੱਖੀ ਦਾ, ਸਿੱਖ ਇਤਿਹਾਸ ਦਾ ਜਿਹੜਾ ਨੁਕਸਾਨ ਕਰ ਰਹੇ ਨੇ। ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੱਖ ਦੇ ਵਿੱਚ ਅਸੀਂ ਚੱਲ ਕੇ ਹੋਰ ਜ਼ਿਆਦਾ ਨੁਕਸਾਨ ਕਰੀਏ। ਇਸ ਕਰਕੇ ਅਖੀਰ ਤੇ ਫਿਰ dhruv rathee ਨੂੰ ਜ਼ਰੂਰ ਬੇਨਤੀ ਹੈ, ਵੀਰਿਆ ਤੂੰ ਬਣਾ, ਰੱਜ ਰੱਜ ਕੇ ਬਣਾ, ਸਰਚ ਕਰਕੇ ਬਣਾ, ਪਰ ਇਹ ਨਾ ਕਰ ਕਿ ਸਾਡੇ ਗੁਰੂ ਸਾਹਿਬਾਨਾਂ ਨੂੰ ਤੂੰ AI ਦੇ ਵਿੱਚ ਇੱਕ ਕਾਰਟੂਨਾਂ ਦਾ ਰੂਪ ਦੇ ਕੇ ਚੱਲਦੇ ਫਿਰਦੇ ਦਿਖਾ ਕੇ ਇੱਕ ਮਜ਼ਾਕ ਦਾ ਪਾਤਰ ਜਿਹੜਾ ਬਣਾਇਆ, ਇਹ ਤੇਰੀ ਗਲਤੀ ਹੈ। ਇਸ ਕਰਕੇ ਆਪਣੀ ਗਲਤੀ ਵੀ ਤੂੰ ਮੰਨ ਅਕਾਲ ਤਖਤ ਸਾਹਿਬ ਤੇ, ਆਪਣੀ ਗਲਤੀ ਨੂੰ ਮੰਨਦਿਆਂ ਹੋਇਆਂ ਤੇ ਨਾਲ ਦੀ ਨਾਲ ਇਹ ਵੀਡੀਓ ਨੂੰ ਡਿਲੀਟ ਕਰ। ਜੇ ਬਣਾਉਣੀ ਹੈ, ਮੈਂ ਦੁਬਾਰਾ ਫਿਰ ਕਹਿਣਾ, ਨਵੇਂ ਸਿਰਿਓਂ ਸਿਰਫ ਤੂੰ ਬੋਲ ਕੇ ਹਿਸਟਰੀ ਪਾ ਦੇ, ਪਰ ਜਿਹੜਾ ਉੱਪਰ ਅੱਗੇ ਪਿੱਛੇ ਬਹੁਤ ਕੁਝ ਦਿਖਾਇਆ ਗਿਆ ਉਹ ਨਾ ਦਿਖਾਉਣ ਦੀ ਕਿਰਪਾਲਤਾ ਕਰ। ਕਿਰਪਾ ਕਰਕੇ ਸਾਰੇ ਸਰੋਤਿਆਂ ਨੂੰ ਇਹ ਵੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹ dhruv rathee ਤੱਕ ਤੇ ਉਹਦੇ ਹਮਾਇਤੀ ਬੰਦਿਆਂ ਤੱਕ ਪਹੁੰਚ ਸਕੇ, ਤਾਂ ਜੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੋ ਉਹਦੀ ਇੱਕ ਮਜਬੂਰੀ ਬਣੇ, ਇਹ ਵੀਡੀਓ ਡਿਲੀਟ ਕੀਤੀ ਜਾਵੇ ਤੇ ਫਿਰ ਜੇ ਉਹਨੇ ਕੰਮ ਵੀ ਕਰਨਾ ਨਵੇਂ ਸਿਰਿਓਂ ਕੀਤਾ ਜਾਵੇ। ਸਾਡੇ ਇਤਿਹਾਸ ਤੇ ਸਾਡੇ ਇਦਾਂ ਦੇ ਜਿਹੜੇ ਅੱਜ ਡਿਜੀਟਲ ਮੀਡੀਆ ਦੇ ਵਿੱਚ ਜੇ ਅਸੀਂ ਇਸ ਚੀਜ਼ਾਂ ਨੂੰ ਪੇਸ਼ ਕਰਨਾ, ਉਹਦਾ ਇੱਕ ਚੰਗਾ ਪੈਨਲ ਬਣਨਾ ਚਾਹੀਦਾ, ਇੱਕ ਕੁਝ ਵਿਦਵਾਨਾਂ ਦਾ, ਕੁਝ ਸਿੰਘਾਂ ਦਾ ਪੈਨਲ ਹੋਵੇ, ਉੱਥੋਂ ਚੀਜ਼ ਚੰਗੇ ਤਰੀਕੇ ਨਾਲ ਪਾਸ ਹੋਵੇ ਤੇ ਉਹਦੀ ਪੇਸ਼ਕਾਰੀ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਕੀਤੀ ਜਾਵੇ। ਇਹ ਬੇਨਤੀ ਨੂੰ ਪ੍ਰਵਾਨ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ।
ਇਦਾਂ ਦੀਆਂ ਵੀਡੀਓ ਤੁਹਾਨੂੰ ਅੱਗੇ ਤੋਂ ਹੋਰ ਵੀ ਦੇਖਣ ਨੂੰ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।